ਤਿੰਨ ਸੜਕਾਂ ਦਾ ਉਦਘਾਟਨ ਹੈ। 83 ਕੁ ਲੱਖ ਰੁਪਏ ਦਾ ਇਹ ਉਦਘਾਟਨ ਹੈ।
ਕਿੰਨੇ ਕਿਲੋਮੀਟਰ ਦਾ ਜੀ?
ਇਹ 4 ਕਿਲੋਮੀਟਰ ਦੇ ਤਕਰੀਬਨ।
ਕਿਹੜੇ ਕਿਹੜੇ ਪਿੰਡਾਂ ਨੂੰ ਜੋੜਦੀ ਹੈ ਇਹ?
ਇਹ ਮੇਨ ਰੋਡ ਤੋਂ ਬਿਲਗਾ, ਬਿਲਗੇ ਤੋਂ ਹੈਗਾ ਮਜਾਰਾ ਤੇ ਅਜਨੌਦ ਪਿੰਡ। ਹਾਂਜੀ।
ਕਹਿੰਦੇ ਕਾਫੀ ਸਮੇਂ ਦੀ ਮੰਗ ਸੀ ਜਿਹੜੀ ਅੱਜ ਮੰਗ
ਇਹ ਦੱਸਿਆ ਸਰਪੰਚ ਸਾਹਿਬ ਨੇ ਵੀ 9 ਸਾਲ ਹੋ ਗਏ ਜਿਹੜੀ ਇਹ ਰੋਡ ਨਹੀਂ ਸੀ ਬਣੀ, ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣਨ ਜਾ ਰਹੀ ਹੈ ਤੇ ਪੂਰੀ ਵਧੀਆ ਰੋਡ ਬਣੂ।
ਜੀ। ਆਓ ਸਰਪੰਚ ਸਾਹਿਬ। ਹਾਂਜੀ ਮਾਨ ਸਾਹਿਬ, ਜਿਹੜੀ ਅੱਜ ਮੰਗ ਪੂਰੀ ਹੋਈ ਆ, ਕਿੰਨੇ ਸਮੇਂ ਦੀ ਮੰਗ ਸੀ, ਕਿਹੜੀਆਂ ਕਿਹੜੀਆਂ ਸੜਕਾਂ ਬਣ ਜਾ ਰਹੀਆਂ?
ਇਹ ਤਕਰੀਬਨ 9 ਸਾਲ ਦੀ ਸਾਡੀ ਮੰਗ ਸੀ। 9 ਸਾਲ ਦੇ ਅਕਾਲੀ ਦਲ ਸਰਕਾਰ ਵੇਲੇ ਇਹ ਸੜਕ ਬਣੀ ਸੀ, ਉਸ ਤੋਂ ਬਾਅਦ ਕਿਸੇ ਸਾਰ ਨਹੀਂ ਲਈ। ਇਹ ਤਿੰਨ ਸੜਕਾਂ ਨੇ, ਸਾਹਨੀ ਤੋਂ ਲੈ ਕੇ ਬਿਲਗੇ ਤੱਕ, ਬਿਲਗੇ ਤੋਂ ਲੈ ਕੇ ਅਜਨੌਦ ਤੱਕ, ਮਜਾਰੇ ਤੋਂ ਲੈ ਕੇ ਬਿਲਗੇ ਤੱਕ।
ਜੀ, ਤੇ ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਅੱਜ ਮੰਗ ਕੀਤੀ ਗਈ?
ਮੰਗ ਅਸੀਂ ਇੱਕ ਗਰਾਊਂਡ ਦੀ ਮੰਗ ਕੀਤੀ ਹੈ, ਇੱਕ ਸਕੂਲ ਅਪਗ੍ਰੇਡ ਦੀ ਮੰਗ ਕੀਤੀ ਆ, ਇੱਕ ਸਾਡੇ ਦੋ ਕਮਰਿਆਂ ਦੀ ਮੰਗ ਕੀਤੀ ਆ।
ਲਾਇਬ੍ਰੇਰੀ ਦੀ ਵੀ?
ਲਾਇਬ੍ਰੇਰੀ ਦੀ ਵੀ ਕੀਤੀ ਆ, ਪੰਚਾਇਤ ਘਰ ਦੀ ਵੀ ਕੀਤੀ ਆ, ਕਈ ਕਈ ਮੰਗਾਂ ਕੀਤੀਆਂ। ਡਿਸਪੈਂਸਰੀ ਸਾਡੇ ਪਿੰਡ ਕੋਈ ਨਹੀਂ ਹੈਗੀ।
ਬੜਾ ਹਸਪਤਾਲ ਮਨਜ਼ੂਰ ਹੋਇਆ ਹੈ।
ਡਿਸਪੈਂਸਰੀ ਸਾਡੇ ਪਿੰਡ ਕੋਈ ਨਹੀਂ ਹੈਗੀ। ਡਿਸਪੈਂਸਰੀ ਦੀ ਮੰਗ ਕੀਤੀ ਆ ਵੀ ਕੋਈ ਵੀ ਵੈਟਰਨਰੀ ਦਾ ਇਹ ਤਕਰੀਬਨ 3500 4000 ਆਬਾਦੀ ਦਾ ਪਿੰਡ ਹੈ ਤੇ ਇਸ ਪ੍ਰਵਾਸੀ ਵੀ ਲਾ ਲਓ, ਜੋ ਵਿੱਚ ਲਾਈਏ ਤਾਂ 7-8 ਹਜ਼ਾਰ ਆਬਾਦੀ ਦਾ ਪਿੰਡ ਹੈ।
ਆਬਾਦੀ ਵਾਲਾ ਪਿੰਡ ਹੈ।
ਪ੍ਰਾਇਮਰੀ ਸਕੂਲ ਅਲੱਗ ਅਲੱਗ ਨਹੀਂ?
ਪ੍ਰਾਇਮਰੀ ਸਕੂਲ ਦੀ ਪਿੱਛੇ ਜਗ੍ਹਾ ਦਾਨ ਕੀਤੀ ਸੀ ਕਿਤੇ ਮਾਤਾ ਨੇ, ਉਹ ਦੋ ਤਿੰਨ ਕਮਰੇ ਪੈ ਗਏ, ਦੋ ਪੁਰਾਣੇ ਸਕੂਲ 'ਚ ਕਲਾਸਾਂ, ਜਾਣੀ ਕਿ ਪ੍ਰੋਬਲਮ ਬਹੁਤ ਹੋ ਰਹੀ ਹੈ, ਮਿਡ ਡੇ ਮੀਲ ਹੁੰਦੀ ਹੈ ਦੁਪਹਿਰੇ।
ਲੱਗਦਾ ਕਿ ਇੱਕ ਹੋਣਾ ਚਾਹੀਦਾ ਸੀ।
ਇੱਕ ਹੋਣਾ ਚਾਹੀਦਾ ਜੀ, ਉੱਥੇ ਦੋ ਕਮਰੇ, ਸਾਡੀ ਡਿਮਾਂਡ ਪੂਰੀ ਇੱਕ ਹੋ ਜੂ ਜੀ, ਇੱਕ ਰਸੋਈ ਬਣਾ ਦੇਣ, ਸਾਡੀ ਡਿਮਾਂਡ ਪੂਰੀ ਹੈ। ਆਹ ਕੰਮ ਇਹ ਤਕਰੀਬਨ ਸਾਲ ਤਾਂ ਹੋ ਗਏ।
ਮੰਗ ਹੈ?
ਤੇ ਕੀ ਕਹਿੰਦੇ ਚੇਅਰਮੈਨ ਸਾਹਿਬ ਆਏ ਸੀ?
ਚੇਅਰਮੈਨ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ, ਉਹ ਕਹਿੰਦੇ ਵੀ ਦਫ਼ਤਰ ਆਇਓ, ਸਾਡਾ ਵਿਸ਼ਵਾਸ ਤੁਹਾਡੀ ਜੋ ਵੀ ਮੰਗਾਂ ਨੇ ਅਸੀਂ ਮੰਗਾਂ।
ਠੀਕ ਹੈ।